ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਇੰਟਰਪੋਲ ਨੇ ਮਜੀਠੀਆ ਦੇ ਕਰੀਬੀ ਸਾਥੀ ਸਤਪ੍ਰੀਤ ਸੱਤਾ ਖਿਲਾਫ ਬਲਿਊ ਕਾਰਨਰ ਨੋਟਿਸ ਕੀਤਾ ਜਾਰੀ। ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ, ਸਾਡੇ ਕੈਨੇਡਾ ਨਾਲ ਦੋਸਤਾਨਾ ਸਬੰਧ, ਅਸੀਂ ਕੈਨੇਡਾ ਤੋਂ ਸੱਤਾ ਦੀ ਹਵਾਲਗੀ ਦੀ ਕਰਾਂਗੇ ਮੰਗ। ਅਸ਼ਵਨੀ ਸ਼ਰਮਾ ਦੇ ਬਿਆਨ ਦਾ Aman Arora ਨੇ ਦਿੱਤਾ ਜਵਾਬ। Aman Arora ਨੇ ਕਿਹਾ ਕਿ ਕਿਸ ਨੂੰ ਕਿੰਨਾ ਮੁਆਵਜ਼ਾ ਦੇਣਾ ਏ ਜਾਂ ਨਹੀਂ ਦੇਣਾ, ਇਹ ਮੁੱਖ ਮੰਤਰੀ ਦੇ ਅਧਿਕਾਰ ਖੇਤਰ 'ਚ, ਭਾਜਪਾ ਆਪਣੇ ਵਾਅਦਿਆਂ ਵੱਲ ਦੇਵੇ ਧਿਆਨ। ਮੁੱਖ ਮੰਤਰੀ Bhagwant Mann ਫਸੇ ਨਵੇਂ ਵਿਵਾਦ 'ਚ। ਭਾਜਪਾ ਨੇ ਸੀਐਮ ਤੇ ਗੁਰਬਾਣੀ ਦੀਆਂ ਤੁਕਾਂ ਨਾਲ ਛੇੜਛਾੜ ਦੇ ਲਗਾਏ ਆਰੋਪ। ਬਿਕਰਮਜੀਤ ਸਿੰਘ ਚੀਮਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੀਤੀ ਮਾਨ ਖਿਲਾਫ ਕਾਰਵਾਈ ਦੀ ਮੰਗ। ਚਮਕੌਰ ਸਾਹਿਬ ਦੇ ਨਵੇਂ ਸਬ ਡਿਵੀਜ਼ਨ ਹਸਪਤਾਲ ਦੇ ਉਦਘਾਟਨ ਤੇ ਵਿਵਾਦ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕਿਹਾ, ਇਹ ਹਸਪਤਾਲ ਕਾਂਗਰਸ ਨੇ ਬਣਵਾਇਆ, ਸੀਐਮ ਮਾਨ ਸਿਰਫ ਤਸਵੀਰਾਂ ਖਿਚਵਾਉਣ ਲਈ ਗਏ ਹਸਪਤਾਲ। ਮਨੋਰੰਜਨ ਕਾਲੀਆ ਨੇ ਸਿਸੋਦੀਆ ਦੇ ਸਾਮ-ਦਾਮ ਦੰਡ ਭੇਦ ਵਾਲੇ ਬਿਆਨ ਦੀ ਕੀਤੀ ਨਿਖੇਧੀ। ਕਾਲੀਆ ਨੇ ਕਿਹਾ ਕਿ ਇਸ ਬਿਆਨ ਨਾਲ ਅੰਨਾ ਹਜ਼ਾਰੇ ਦੇ ਅੰਦੋਲਨ ਤੋਂ ਬਾਹਰ ਨਿਕਲੀ ਪਾਰਟੀ ਦੀ ਅਸਲੀਅਤ ਆਈ ਸਾਹਮਣੇ। ਤੇ ਹੁਣ ਖਬਰਾਂ ਦਾ ਵਿਸਥਾਰ। ਡਰੱਗ ਕੇਸ ਮਾਮਲੇ 'ਚ Bikram Majithia ਨੂੰ ਝਟਕਾ ਲੱਗਿਆ ਏ। ਇੰਟਰਪੋਲ ਨੇ ਮਜੀਠੀਆ ਦੇ ਕਰੀਬੀ ਸਾਥੀ ਸਤਪ੍ਰੀਤ ਸੱਤਾ ਖਿਲਾਫ ਬਲਿਊ ਕਾਰਨਰ ਨੋਟਿਸ ਜਾਰੀ ਕੀਤਾ ਏ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਕੁਲਦੀਪ ਸਿੰਘ ਧਾਲੀਵਾਲ ਨੇ ਇਸ ਨੂੰ ਮਾਨ ਸਰਕਾਰ ਦੀ ਵੱਡੀ ਕਾਮਯਾਬੀ ਦੱਸਿਆ। ਧਾਲੀਵਾਲ ਨੇ ਕਿਹਾ ਕਿ ਸਾਡੇ ਕੋਲ Bikram Majithia ਖਿਲਾਫ ਪੁਖਤਾ ਸਬੂਤ ਨੇ। ਜਦੋਂ Bikram Majithia ਮੰਤਰੀ ਸਨ ਤਾਂ ਉਹਨਾਂ ਦੀ ਗੱਡੀ 'ਚ ਸਤਪ੍ਰੀਤ ਸੱਤਾ ਘੁੰਮਦਾ ਸੀ। ਸਾਡੇ ਕੈਨੇਡਾ ਨਾਲ ਦੋਸਤਾਨਾ ਸਬੰਧ ਨੇ, ਅਸੀਂ ਉੱਥੋਂ ਦੀ ਸਰਕਾਰ ਤੋਂ ਸੱਤਾ ਦੀ ਹਵਾਲਗੀ ਦੀ ਮੰਗ ਕਰਾਂਗੇ। ਧਾਲੀਵਾਲ ਨੇ ਕਿਹਾ ਕਿ ਸੱਤਾ ਦੇ ਪੰਜਾਬ ਪਹੁੰਚਣ ਤੇ ਵੱਡਾ ਸਿਆਸੀ ਧਮਾਕਾ ਹੋਵੇਗਾ।
ਜਿਹੜਾ ਸੱਤਾ ਤੇ ਪਿੰਦੀ ਮਜੀਠੀਆ ਦੇ ਸਾਥੀ ਸੀਗੇ, ਤੁਸੀਂ ਬਹੁਤ ਸਾਰੀਆਂ ਫੋਟੋਆਂ ਦੇਖੀਆਂ, ਤਸਵੀਰਾਂ ਮਜੀਠੀਆ ਸਾਹਿਬ ਦੇ ਨਾਲ ਦੇਖੀਆਂ, ਉਹਨਾਂ ਦੇ ਘਰ ਦੇ ਵਿੱਚ ਦੇਖੀਆਂ। ਔਰ ਇਹ ਵੀ ਇੱਕ ਗੱਲ ਨਾਲ ਹੋਰ ਹੈ ਕਿ ਮਜੀਠੀਆ ਦੇ ਜਿਹੜੇ ਇੱਥੇ ਸਾਥੀ ਸੀਗੇ, ਬਿੱਟੂ ਔਲਖ ਹੋਣੀਂ ਔਰ ਬੋਨੀ ਹੋਣੀਂ, ਦੂਜੇ ਜਿਹੜੇ ਸਾਥੀ ਸੀਗੇ, ਉਹਨਾਂ ਨੇ ਬੜੇ ਸਪਸ਼ਟ ਪਹਿਲਾਂ ਹੀ ਦੋਸ਼ ਲਾਏ ਸੀਗੇ ਕਿ ਸੱਤਾ ਹੀ ਜਿਹੜਾ ਉਹ ਇਹਦੇ ਨਾਲ ਮੁੱਖ ਕੰਮ ਜਿਹੜਾ ਕਰਦਾ ਸੀ, ਔਰ ਸੱਤੇ ਤੋਂ ਬਿਨਾਂ ਉਸ ਸਮੇਂ ਮਜੀਠੀਆ ਇੰਨਾ ਵੀ ਹਿਲਦਾ ਨਹੀਂ ਸੀਗਾ। ਸੋ ਉਹ ਵੀ ਜਿਹੜਾ ਇੰਟਰਪੋਲ ਨੇ ਜਿਹੜੇ ਉਹਦੇ ਬਲੂ ਕਾਰਨਰ ਜਿਹੜੇ ਵਾਰੰਟ ਹੈ ਉਹ ਜਾਰੀ ਕੀਤੇ ਆ, ਉਹ ਮਤਲਬ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੋਈ ਹੈ। ਔਰ ਮੈਂ ਸਮਝਦਾ ਕਿ ਸਾਡੀ ਸਰਕਾਰ ਨੇ ਇੰਡੀਆ ਗਵਰਨਮੈਂਟ ਦੇ ਰਾਹੀਂ, ਇੰਡੀਆ ਗਵਰਨਮੈਂਟ ਨੇ ਇੰਟਰਪੋਲ ਦੇ ਰਾਹੀਂ ਜਿਹੜੇ ਇਹ ਵਾਰੰਟ ਜਿਹੜੇ ਆ ਉਹਦੇ ਸੱਤੇ ਦੇ ਜਾਰੀ ਕਰਾਏ ਆ। ਔਰ ਸਾਡੇ ਕੈਨੇਡਾ ਦੇ ਨਾਲ ਅੱਛੇ ਸਬੰਧ ਹੈ, ਹਵਾਲਗੀ ਸਿੱਧੀ ਜਿਹੜੀ ਹੈ ਉਹ ਸਾਡੀ ਉਹਨਾਂ ਦੇ ਨਾਲ ਵਧੀਆ। ਔਰ ਜਲਦੀ ਅਸੀਂ ਕੇਂਦਰ ਸਰਕਾਰ ਨੂੰ ਕਹਿ ਕੇ ਜਿਹੜਾ ਸੱਤੇ ਦੀ ਹਵਾਲਗੀ ਜਿਹੜੀ ਆ ਉਹ ਕੈਨੇਡਾ ਤੋਂ ਕਰਾਵਾਂਗੇ। ਔਰ ਇਹ ਵੀ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਸੱਤਾ ਹੈ, ਜਦੋਂ ਵਾਪਸ ਆਊਗਾ ਤੇ ਮੇਰਾ ਖਿਆਲ ਹੈ ਇੱਕ ਵਾਰ ਪੰਜਾਬ ਦੀ ਜਿਹੜੀ ਸਿਆਸਤ ਹੈ ਇਹਦੇ ਵਿੱਚ ਬਹੁਤ ਵੱਡਾ ਭੁਚਾਲ ਆਊਗਾ, ਬਹੁਤ ਵੱਡਾ ਬੰਬ ਚੱਲੂਗਾ, ਕਿਉਂਕਿ ਉਹਦੇ ਆਉਣ ਤੋਂ ਬਾਅਦ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਕਿੱਥੇ ਕਿੱਥੇ ਲਿੰਕ ਸੀਗੇ, ਕਿਹੜੇ ਕਿਹੜੇ ਲੋਕ ਜਿਹੜੇ ਸੀਗੇ, ਕਿਹੜੇ ਕਿਹੜੇ ਸਿਆਸਤਦਾਨ ਸੀਗੇ ਜਿਹੜੇ ਨਸ਼ਿਆਂ ਦੇ ਵਿੱਚ ਇਨਵੋਲਵ ਸੀਗੇ। ਇੱਕ ਵੱਡਾ ਉਸ ਤੋਂ ਬਾਅਦ ਸਿਆਸੀ ਤੂਫਾਨ ਜਿਹੜਾ ਆਊਗਾ। ਔਰ ਮੈਨੂੰ ਆਸ ਹੈ ਕਿ ਜਲਦੀ ਭਾਰਤ ਸਰਕਾਰ ਜਿਹੜੀ ਆ ਸੱਤੇ ਦੀ ਹਵਾਲਗੀ ਜਿਹੜੀ ਆ ਉਹ ਕਰਵਾਊਗੀ ਔਰ ਉਹਨੂੰ ਪੰਜਾਬ ਲੈ ਕੇ ਆਵਾਂਗੇ।
ਹਿਮਾਚਲ ਤੇ ਪੰਜਾਬ 'ਚ ਹੋ ਰਹੀ ਬਾਰਿਸ਼ ਕਾਰਨ ਸੂਬੇ ਦੇ ਕਈ ਹਿੱਸਿਆਂ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਇਸ ਨਾਲ ਸੈਂਕੜੇ ਏਕੜ ਫਸਲ ਖਰਾਬ ਹੋਈ ਹੈ ਤੇ ਕਈ ਲੋਕਾਂ ਨੂੰ ਆਪਣੇ ਘਰਾਂ ਦੀਆਂ ਛੱਤਾਂ ਤੇ ਰਹਿਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਅੱਜ ਇੱਕ ਪ੍ਰੈਸ ਕਾਨਫਰੰਸ ਦੌਰਾਨ ਕੈਬਨਿਟ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ Aman Arora ਨੇ ਕਿਹਾ ਕਿ ਪ੍ਰਭਾਵਿਤ ਲੋਕਾਂ ਨੂੰ ਮਦਦ ਪਹੁੰਚਾਈ ਜਾ ਰਹੀ ਹੈ। ਹਾਲਾਂਕਿ ਉਹਨਾਂ ਨੇ ਕਿਸਾਨਾਂ ਨੂੰ ਮੁਆਵਜ਼ੇ ਵਜੋਂ ਦਿੱਤੀ ਜਾਣ ਵਾਲੀ ਰਕਮ ਬਾਰੇ ਜਾਣਕਾਰੀ ਹੋਣ ਤੋਂ ਇਨਕਾਰ ਕੀਤਾ। ਜਦੋਂ ਉਹਨਾਂ ਵੱਲ ਧਿਆਨ ਅਸ਼ਵਨੀ ਸ਼ਰਮਾ ਵੱਲੋਂ ਦਿੱਤੇ ਗਏ ਬਿਆਨ ਤੇ ਦਵਾਇਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਕਿਸ ਨੂੰ ਕਿੰਨਾ ਮੁਆਵਜ਼ਾ ਦੇਣਾ ਹੈ ਜਾਂ ਨਹੀਂ ਦੇਣਾ, ਇਹ ਮੁੱਖ ਮੰਤਰੀ ਤੇ ਕੈਬਨਿਟ ਦੇ ਅਧਿਕਾਰ ਖੇਤਰ 'ਚ ਹੈ। ਅਸ਼ਵਨੀ ਸ਼ਰਮਾ ਨੂੰ ਮੋਦੀ ਵੱਲੋਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਵਾਲੇ ਬਿਆਨ ਤੇ ਸਫਾਈ ਦੇਣੀ ਚਾਹੀਦੀ ਹੈ।
ਸਰਕਾਰ ਵੱਲੋਂ ਪੁਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਹੋਏ ਨੇ। ਸਾਰੀ civil administration, police administration, in fact ਸਾਡੇ ਜਿਹੜੇ ਮਿਨਿਸਟਰਸ, ਐਮਐਲਏਜ਼ ਔਰ ਸਾਡੇ ਪਾਰਟੀ ਵਰਕਰਸ ਔਰ ਅਹੁਦੇਦਾਰ ਵੀ ਨੇ, ਉਹਨਾਂ ਨੂੰ ਵੀ ਡਿਊਟੀਆਂ ਲੱਗੀਆਂ ਹੋਈਆਂ ਨੇ। ਮੈਂ ਸਮਝਦਾ ਕਿ ਇੰਤਜ਼ਾਮ ਪੁਖਤਾ ਨੇ, ਪਰ ਕਿਉਂਕਿ ਕਈ ਤਰ੍ਹਾਂ ਦੀ ਬਾਰਿਸ਼ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਉੱਪਰਲੇ ਪਹਾੜੀ ਇਲਾਕਿਆਂ ਦੇ ਵਿੱਚ ਵੀ ਪੈ ਰਹੀ ਹੈ, ਉਹਦੇ ਕਰਕੇ ਕੁਝ ਕੁ ਏਰੀਆਜ਼ ਦੇ ਵਿੱਚ ਹਾਲਾਤ ਗੰਭੀਰ ਬਣੇ ਹੋਏ ਨੇ, ਪਰ as of now situation is under.
Aman ji, ਜਦੋਂ ਆਮ ਆਦਮੀ ਪਾਰਟੀ ਵਿਪਕਸ਼ ਹੁੰਦੀ ਸੀਗੀ ਤਾਂ ਕਿਸਾਨਾਂ ਦਾ ਮੁਆਵਜ਼ਾ 50,000 ਤੋਂ 60,000 ਰੁਪਏ ਮੰਗਿਆ ਜਾਂਦਾ ਸੀਗਾ, ਪਰ ਆਪਣੀ ਸਰਕਾਰ ਆਏ ਨੂੰ 3.5 ਸਾਲ ਹੋ ਗਏ, ਹਜੇ ਮੁਆਵਜ਼ਾ 15,000 ਤੇ ਖੜਾ ਹੈ। ਇਹਦਾ ਕੀ ਕਾਰਨ ਹੈ?
ਦੇਖੋ, ਇਹਦੇ ਬਾਰੇ ਮੈਨੂੰ ਤਾਂ ਜਿਹੜਾ ਕੰਸਰਨ ਡਿਪਾਰਟਮੈਂਟ ਹੈ ਖੇਤੀਬਾੜੀ ਜਾਂ ਫਾਈਨੈਂਸ, ਉਹਦੇ ਬਾਰੇ ਕੀ ਰੀਜ਼ਨਸ ਨੇ, ਕਦੇ ਇਹ ਡਿਮਾਂਡ ਸਰਕਾਰ ਕੋਲ ਆਈ ਹੈ ਜਾਂ ਨਹੀਂ ਆਈ, ਉਹਦੇ ਬਾਰੇ ਪੁਖਤਾ ਪਤਾ ਕਰਨ ਤੋਂ ਬਾਅਦ ਹੀ ਮੈਂ ਤੁਹਾਨੂੰ ਕੁਝ ਦੱਸ ਸਕੂੰਗਾ ਕਿ ਕਿਉਂ ਔਰ ਕਿਸ। ਉਹ 'ਚ ਇਹ ਵੀ ਨਹੀਂ ਹੈ ਕਿ 15,000, ਮੇਰੇ ਖਿਆਲ ਜਿੱਥੇ ਤੱਕ ਮੈਨੂੰ ਆਈਡੀਆ ਹੈ, ਮੈਂ 100% ਕਨਫਰਮ ਨਹੀਂ ਹੈ, ਪਰ ਜਿੰਨਾ ਮੈਨੂੰ ਆਈਡੀਆ ਹੈ ਉਹ ਡਿਪੈਂਡ ਕਰਦਾ on the quantum of loss, ਕਿ ਫਸਲ ਦਾ ਨੁਕਸਾਨ ਕਿੰਨਾ ਹੋਇਆ ਹੈ। ਉਹ ਚ I think ਦੋ ਤਿੰਨ ਵੇਰੀਏਸ਼ਨਸ ਨੇ, ਦੋ ਤਿੰਨ ਸਲੈਬਸ ਨੇ। ਹੁਣ ਜੇ ਆਪਾਂ ਕਹੀਏ ਵੀ ਸਿਰਫ ਔਰ ਸਿਰਫ 15,000 ਹੀ ਹੈ, ਇਸ ਤਰ੍ਹਾਂ ਸ਼ਾਇਦ ਨਾ ਹੋਵੇ। ਫਿਰ ਵੀ let me be doubly sure, ਮੈਨੂੰ ਇੱਕ ਵਾਰੀ ਦੁਬਾਰਾ ਰੀਕਨਫਰਮ ਕਰਨ ਦਿਓ, then I'll get back to you. ਦੇ ਸਕਣਗੇ।
ਅਸ਼ਵਨੀ ਸ਼ਰਮਾ ਜੀ ਕਹਿੰਦੇ ਆ ਕਿ ਮੁਰਗੀ ਤੇ ਬੱਕਰੀ ਦੀ ਗੱਲ ਕਰੀ ਗਈ ਸੀਗੀ।
ਹਾਂ।
ਅਸ਼ਵਨੀ ਸ਼ਰਮਾ ਜੀ ਕਹਿੰਦੇ ਨੇ, ਬੀਜੇਪੀ ਦੇ ਪ੍ਰਧਾਨ ਦੇ ਕਾਰਜਕਾਰੀ, ਕਿ ਮੁਰਗੀ ਤੇ ਬੱਕਰੀ ਦਾ ਮੁਆਵਜ਼ਾ ਦੇਣ ਦੀ ਗੱਲ ਕੀਤੀ ਗਈ ਕਿ ਹਾਲੇ ਤੱਕ ਮਿਲਿਆ ਨਹੀਂ ਹੈਗਾ, ਪਹਿਲਾਂ ਵੀ ਨਹੀਂ ਮਿਲਿਆ, ਹੁਣ ਵੀ ਨਹੀਂ ਮਿਲ ਰਿਹਾ।
ਚਲੋ ਇਸ ਤਰ੍ਹਾਂ ਹੈ ਕਿ ਉਹ ਤਾਂ ਸੀਐਮ ਸਾਹਿਬ ਦੇਖਣਗੇ ਜਾਂ ਕੈਬਨਿਟ ਦੇਖੂਗੀ ਵੀ ਕਿਹਦੇ ਮੁਆਵਜ਼ਾ ਦੇਣਾ, ਕਿਹਦਾ ਨਹੀਂ ਦੇਣਾ, ਕਿਹਦਾ ਕਿੰਨਾ ਦੇਣਾ ਹੈ। ਪਰ ਅਸ਼ਵਨੀ ਸ਼ਰਮਾ ਜੀ ਨੂੰ ਜਿਹੜੇ 10 ਸਾਲ ਪਹਿਲਾਂ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ ਕਿਸਾਨਾਂ ਦੀ ਇਨਕਮ 10 ਸਾਲਾਂ ਦੇ ਵਿੱਚ ਡਬਲ ਕਰ ਦੂੰਗਾ, ਹੋ ਗਈ ਉਹ? ਆਪਦੇ ਵਾਲੇ ਪਾਸੇ ਧਿਆਨ ਦੇਣਾ ਨਹੀਂ ਹੈਗਾ ਤੇ ਇੱਧਰ ਮੁਰਗੀਆਂ ਤੇ ਬੱਕਰੇ ਜ਼ਿਆਦਾ ਆਈ ਜਾਂਦੇ ਨੇ ਇਹਨਾਂ ਨੂੰ।
ਪੰਜਾਬ ਦੇ ਮੁੱਖ ਮੰਤਰੀ Bhagwant Mann ਇੱਕ ਨਵੇਂ ਵਿਵਾਦ 'ਚ ਫਸ ਗਏ ਨੇ। ਪੰਜਾਬ ਭਾਜਪਾ ਨੇ ਮੁੱਖ ਮੰਤਰੀ Bhagwant Mann ਉੱਤੇ ਗੁਰਬਾਣੀ ਦੀਆਂ ਤੁਕਾਂ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦੇ ਇਲਜ਼ਾਮ ਲਗਾਏ ਨੇ। ਭਾਜਪਾ ਦੇ ਮੀਤ ਪ੍ਰਧਾਨ ਬਿਕਰਮਜੀਤ ਸਿੰਘ ਚੀਮਾ ਨੇ ਕਿਹਾ ਕਿ ਗੁਰਬਾਣੀ ਦੀਆਂ ਤੁਕਾਂ ਨਾਲ ਛੇੜਛਾੜ ਬੇਹੱਦ ਗੰਭੀਰ ਮਾਮਲਾ ਹੈ। ਮੁੱਖ ਮੰਤਰੀ ਮਾਨ ਨੂੰ ਇਸ ਗਲਤੀ ਲਈ ਤੁਰੰਤ ਸਿੱਖ ਕੌਮ ਤੋਂ ਮੁਆਫੀ ਮੰਗਣੀ ਚਾਹੀਦੀ ਹੈ। ਬਿਕਰਮਜੀਤ ਚੀਮਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਵੀ ਬੇਨਤੀ ਕੀਤੀ ਹੈ ਕਿ ਉਹ Bhagwant Mann ਨੂੰ ਤਲਬ ਕਰਨ। ਉਹਨਾਂ ਕਿਹਾ ਕਿ ਮਾਨ ਦੀ ਹਰਕਤ ਨਾਲ ਸਿੱਖ ਹਿਰਦਿਆਂ ਨੂੰ ਡੂੰਘੀ ਸੱਟ ਵੱਜੀ ਹੈ।
ਸਾਡੇ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਸਿੰਘ ਮਾਨ ਦੀ ਇੱਕ ਵੀਡੀਓ ਸੁਣ ਰਿਹਾ ਸੀ। ਵੈਸੇ ਤਾਂ ਮੈਨੂੰ ਉਹਨਾਂ ਦੇ ਨਾਲ ਸਿੰਘ ਸ਼ਬਦ ਲਾਉਣ ਲੱਗਿਆਂ ਵੀ ਸ਼ਰਮ ਆਉਂਦੀ ਹੈ, ਕਿਉਂਕਿ ਮੁੱਖ ਮੰਤਰੀ ਪੰਜਾਬ ਦਾ ਹੋਵੇ ਤੇ ਸਿੱਖ ਪਰਿਵਾਰ ਦੇ ਵਿੱਚੋਂ ਹੋਵੇ ਤੇ ਗੁਰਬਾਣੀ ਦੀਆਂ ਤੁਕਾਂ ਨੂੰ ਇੰਨਾ ਤਰੋੜ ਮਰੋੜ ਕੇ ਪੜ੍ਹਨਾ, ਮੇਰਾ ਖਿਆਲ ਇਹ ਬਹੁਤ ਹੀ ਇੱਕ ਸ਼ਰਮਨਾਕ ਗੱਲ ਹੈ। ਮੈਂ ਹੁਣੇ ਵੇਖ ਰਿਹਾ ਸੀ ਕਿ ਇੱਕੋ ਤੁਕਾਂ ਦੀ ਵਿਆਖਿਆ ਕਰ ਰਿਹਾ ਸੀ, ਕੋਈ ਗੱਲ ਕਹਿ ਰਹੇ ਹੈ ਕਿ ਵਾਰੀ ਆਪੋ ਆਪਣੀ ਕੇ ਨੇੜੇ ਕੇ ਦੂਰ। ਮੁੱਖ ਮੰਤਰੀ ਸਾਹਿਬ, ਗੁਰਬਾਣੀ ਦਾ ਸ਼ਬਦ ਹੈ ਕਿ ਵਾਰੀ ਆਪੋ ਆਪਣੀ ਕੋਈ ਨਾ ਬੰਨੇ ਧੀਰ। ਕਿਹੜੀਆਂ ਤੁਸੀਂ, ਜੇ ਤੁਹਾਨੂੰ ਨਹੀਂ ਗੁਰਬਾਣੀ ਪੜ੍ਹਨੀ ਆਉਂਦੀ ਤੇ ਤੁਸੀਂ ਪੜ੍ਹੋ ਹੀ ਨਾ ਉਹਨਾਂ ਨੂੰ, ਉਹਦੇ ਤੁਸੀਂ ਆਪਣੇ ਪੰਜਾਬੀ 'ਚ ਸਾਫ਼ ਸ਼ਬਦਾਂ 'ਚ ਸਿੱਧੀ ਗੱਲ ਕਰੋ। ਗੁਰਬਾਣੀ ਦੇ ਅਰਥ ਕਿਉਂ ਵਿਗਾੜ ਰਹੇ ਹੋ? ਗੁਰਬਾਣੀ ਦੀਆਂ ਤੁਕਾਂ ਕਿਉਂ ਵਿਗਾੜ ਰਹੇ ਹੋ? ਗੁਰੂ ਸਾਹਿਬ ਨੇ ਤਾਂ ਬਾਣੀ ਦੀ ਇੱਕ ਲਗਾ ਮਾਤਰਾ ਵੀ ਅੱਗੇ ਪਿੱਛੇ ਹੋਣ ਤੋਂ ਬੜੀ ਸਖਤੀ ਨਾਲ ਪਾਬੰਦੀ ਲਾਈ ਹੋਈ ਹੈ ਤੇ ਤੁਸੀਂ ਅੱਜ ਸਾਡੀ ਗੁਰਬਾਣੀ ਨੂੰ ਇਸ ਤਰ੍ਹਾਂ ਤਰੋੜ ਮਰੋੜ ਕੇ ਪੇਸ਼ ਕਰ ਰਹੇ ਹੋ। ਮੇਰਾ ਖਿਆਲ ਇਹ ਤੋਂ ਵੱਡੀ ਸ਼ਰਮਨਾਕ ਕੋਈ ਗੱਲ ਨਹੀਂ। ਮੁੱਖ ਮੰਤਰੀ ਨੂੰ ਆਪਣੀ ਇਸ ਗਲਤੀ ਤੇ ਮਾਫੀ ਵੀ ਮੰਗਣੀ ਚਾਹੀਦੀ ਹੈ ਤੇ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਇਹ ਮੁੱਖ ਮੰਤਰੀ ਤੇ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਜਿਹੜੀ ਬਣਦੀ ਸਜ਼ਾ ਹੈ, ਉਹ ਲਾਈ ਜਾਵੇ, ਜੋ ਸਿੱਖ ਧਰਮ ਦੇ ਅਨੁਸਾਰ ਬਣਦੀ ਹੈ। ਸੋ ਮੇਰੀ ਇਹ ਸਾਰੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਸਨਿਮਰ ਬੇਨਤੀ ਹੈ ਕਿ ਇਹਦੇ ਤੇ ਕਾਰਵਾਈ ਕਰਕੇ ਤਾਂ ਕਿ ਅੱਗੇ ਤੋਂ ਕੋਈ ਐਸੀ ਗਲਤੀ ਨਾ ਕਰੇ। ਬਹੁਤ ਬਹੁਤ ਧੰਨਵਾਦ।
ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਲੰਘੇ ਕੱਲ੍ਹ ਚਮਕੌਰ ਸਾਹਿਬ ਵਿੱਚ ਨਵੇਂ ਸਬ ਡਿਵੀਜ਼ਨ ਹਸਪਤਾਲ ਦਾ ਉਦਘਾਟਨ ਕੀਤਾ, ਪਰ ਹੁਣ ਇਸ ਤੇ ਸਿਆਸੀ ਘਮਾਸਾਨ ਸ਼ੁਰੂ ਹੋ ਗਿਆ ਹੈ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਦੋਸ਼ ਲਗਾਇਆ ਹੈ ਕਿ ਇਹ ਹਸਪਤਾਲ ਨਵਾਂ ਨਹੀਂ ਹੈ। ਉਹਨਾਂ ਦਾ ਕਹਿਣਾ ਹੈ ਕਿ 2021 'ਚ ਹੀ ਉਹਨਾਂ ਨੇ ਇਸ ਕਮਿਊਨਿਟੀ ਹਸਪਤਾਲ ਨੂੰ ਸਬ ਡਿਵੀਜ਼ਨ ਹਸਪਤਾਲ ਦਾ ਦਰਜਾ ਦੇ ਦਿੱਤਾ ਸੀ ਤੇ ਦਸੰਬਰ 2022 ਤੱਕ ਇਸ ਦਾ ਨਿਰਮਾਣ ਕਾਰਜ ਵੀ ਪੂਰਾ ਕਰ ਲਿਆ ਗਿਆ ਸੀ।
ਚੰਨੀ ਨੇ ਕਿਹਾ ਕਿ ਮੁੱਖ ਮੰਤਰੀ ਹੁਣ ਬਿਨਾਂ ਕਿਸੇ ਕਾਰਨ ਦੇ ਸਿਰਫ ਫੋਟੋਆਂ ਖਿਚਵਾਉਣ ਅਤੇ ਵੀਡੀਓ ਬਣਵਾਉਣ ਲਈ ਇੱਥੇ ਆਏ। ਉਹਨਾਂ ਮੁਤਾਬਕ ਇਸ ਤਰ੍ਹਾਂ ਦੀ ਸਿਆਸਤ ਨਾਲ ਚਮਕੌਰ ਸਾਹਿਬ ਦਾ ਫਾਇਦਾ ਨਹੀਂ, ਸਗੋਂ ਨੁਕਸਾਨ ਹੋਇਆ ਹੈ।
ਜਿਹੜਾ ਇਹਨਾਂ ਦੇ ਸਿਸੋਦੀਆ ਜੀ ਬੋਲ ਰਹੇ ਕਿ ਅਸੀਂ ਸਾਮ, ਦਾਮ, ਦੰਡ, ਭੇਦ ਸਾਰਾ ਕੁਝ ਵਰਤਦੇ, ਉਹਦੇ ਵਿੱਚ ਭੇਦ ਦਾ ਮਤਲਬ ਹੈ ਕਿ ਭੇਦ ਰੱਖਣਾ, ਸੱਚਾਈ ਨੂੰ ਅਸਲੀ ਬਾਹਰ ਨਹੀਂ ਕੱਢਣਾ, ਉਹੀ ਕੁਛ ਇਹ ਕਰ ਰਹੇ। ਸੱਚਾਈ ਇਸ ਹਸਪਤਾਲ ਦੀ ਆ ਮੇਰੇ ਕੋਲ ਫਾਈਲ ਹੈ ਕਿ ਇਹ ਜਿਹੜਾ ਹਸਪਤਾਲ ਹੈ, 21 ਦੇ ਵਿੱਚ ਜਦੋਂ ਮੈਂ ਮੁੱਖ ਮੰਤਰੀ ਸੀ, ਉਦੋਂ ਇਹ ਹਸਪਤਾਲ ਕਮਿਊਨਿਟੀ ਹੈਲਥ ਸੈਂਟਰ ਸੀ, ਅਸੀਂ ਇਹਨੂੰ ਸਬ ਡਿਵੀਜ਼ਨ ਹਸਪਤਾਲ ਬਣਾਤਾ। ਉਦੋਂ ਹੀ ਮਨਜ਼ੂਰ ਹੋ ਗਿਆ ਸਾਰਾ ਕੁਝ। ਆ ਟੈਂਡਰ ਹੈ ਮੇਰੇ ਕੋਲ, ਉਦੋਂ ਟੈਂਡਰ ਲੱਗਿਆ ਤੇ 22 ਦੇ 12ਵੇਂ ਮਹੀਨੇ ਤੱਕ ਇਹ ਕੰਪਲੀਟ ਹੋ ਗਿਆ ਸੀ ਹਸਪਤਾਲ। ਉਸ ਤੋਂ ਬਾਅਦ ਅੱਜ ਤੱਕ ਇਸੇ ਤਰ੍ਹਾਂ ਪਿਆ ਰਿਹਾ, ਇਹਨਾਂ ਨੇ ਇਹਦਾ ਉਦਘਾਟਨ ਨਹੀਂ ਕੀਤਾ। ਇਹ ਸਾਡੀ ਸਰਕਾਰ ਨੇ ਹਸਪਤਾਲ ਬਣਾਇਆ, ਇਹਨੂੰ ਕਮਿਊਨਿਟੀ ਹੈਲਥ ਸੈਂਟਰ ਤੋਂ ਸਿਵਲ ਹਸਪਤਾਲ ਬਣਾਇਆ। ਅੱਜ ਬਿਨਾਂ ਕਾਰਨ ਆ ਕੇ ਮੁੱਖ ਮੰਤਰੀ ਜੀ ਉੱਥੇ ਆ ਕੇ ਫੋਟੋਆਂ ਤਰਾ ਕੇ, ਵੀਡੀਓ ਬਣਾ ਕੇ, ਰੌਲਾ ਪਾ ਕੇ ਚਲੇ ਗਏ। ਇਹਨਾਂ ਦੀ ਅਸਲੀਅਤ ਇਹ ਹੈ ਕਿ ਇਹ ਇੱਕ ਦਿਖਾਵਾ ਕਰਕੇ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰਦੇ, ਲੇਕਿਨ ਲੋਕ ਸਭ ਜਾਗਰਤ ਹੋ ਗਏ ਹੈ। ਇਸ ਤਰ੍ਹਾਂ ਦੀਆਂ ਕੋਈ ਫਾਇਦਾ ਨਹੀਂ ਤੁਹਾਨੂੰ ਰੌਲਾ ਪਾ ਕੇ। ਤੁਸੀਂ ਇਸ ਹਸਪਤਾਲ ਨੂੰ 3.5 ਸਾਲ ਡਿਲੇ ਕੀਤਾ। ਇਹ ਕਮਿਊਨਿਟੀ ਹੈਲਥ ਸੈਂਟਰ ਤੋਂ ਉਦੋਂ ਹੀ ਬਣ ਗਿਆ ਸੀ, 19 ਡਾਕਟਰ ਇੱਥੇ ਹੋਣੇ ਚਾਹੀਦੇ ਸੀ। 3.5 ਸਾਲ ਤੁਸੀਂ ਇੱਕ ਡਾਕਟਰ ਰੱਖਿਆ ਤੇ ਸੱਤ ਤਾਂ ਇੱਥੇ ਪਹਿਲਾਂ ਵੀ ਰਹਿੰਦੇ ਸੀ। ਤੁਸੀਂ ਹੈਲਥ ਦੇ ਸਿਸਟਮ ਨੂੰ ਬਿਲਕੁਲ ਖਰਾਬ ਕਰ ਰਹੇ ਹੋ। ਤੁਹਾਡੇ ਪਾਸ ਕੋਈ ਲਿਆਕਤ ਨਹੀਂ, ਕੋਈ ਤੁਸੀਂ ਹੈਲਥ ਦੇ ਵਿੱਚ ਤਰੱਕੀ ਨਹੀਂ ਕਰ ਰਹੇ। ਸਾਡੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਵੀ ਤੁਸੀਂ ਸਾਂਭ ਸੰਭਾਲ ਔਰ ਅੱਗੇ ਨਹੀਂ ਵਧਾ ਸਕੇ। ਜਿੰਨਾ ਤੁਸੀਂ ਚਮਕੌਰ ਸਾਹਿਬ ਦੀ ਧਰਤੀ ਤੇ ਇਸ ਇਲਾਕੇ ਦਾ ਨੁਕਸਾਨ ਕੀਤਾ ਹੈ, ਪੁਲ ਨਾ ਬਣਾ ਕੇ, ਯੂਨੀਵਰਸਿਟੀ ਬੰਦ ਕਰਕੇ, ਦੋ ਆਈਟੀਆਈਆਂ ਬੰਦ ਕਰਕੇ, ਕਾਲਜ ਬਣ ਰਹੇ ਸੀ ਦੋ, ਸੜਕਾਂ ਰੋਕੀਆਂ ਹੋਈਆਂ ਤੁਸੀਂ ਹੋਰ।
ਭਾਜਪਾ ਦੇ ਸੀਨੀਅਰ ਆਗੂ ਮਨੋਰੰਜਨ ਕਾਲੀਆ ਨੇ ਮਨੀਸ਼ ਸਿਸੋਦੀਆ ਦੇ ਸਾਮ ਦਾਮ ਦੰਡ ਭੇਦ ਵਾਲੇ ਬਿਆਨ ਦੀ ਕਰੜੀ ਨਿਖੇਧੀ ਕੀਤੀ ਹੈ। ਮਨੋਰੰਜਨ ਕਾਲੀਆ ਨੇ ਕਿਹਾ ਕਿ ਇਸ ਬਿਆਨ ਨਾਲ ਅੰਨਾ ਹਜ਼ਾਰੇ ਦੇ ਅੰਦੋਲਨ ਤੋਂ ਬਾਹਰ ਨਿਕਲੀ ਪਾਰਟੀ ਦੀ ਅਸਲੀਅਤ ਸਾਰਿਆਂ ਦੇ ਸਾਹਮਣੇ ਆਈ ਹੈ। ਦਿੱਲੀ ਹਾਰਨ ਤੋਂ ਬਾਅਦ ਆਮ ਆਦਮੀ ਪਾਰਟੀ ਕਿਸੇ ਵੀ ਸੂਰਤ 'ਚ ਪੰਜਾਬ ਦੀ ਸੱਤਾ ਤੇ ਕਾਬਜ਼ ਰਹਿਣਾ ਚਾਹੁੰਦੀ ਹੈ। ਕਾਲੀਆ ਨੇ ਕਿਹਾ ਕਿ ਸਿਸੋਦੀਆ ਦਾ ਇਹ ਬਿਆਨ ਪੰਜਾਬ ਦੀ ਸ਼ਾਂਤੀ ਲਈ ਖਤਰਾ ਹੈ, ਪਰ ਅਸੀਂ ਇਸ ਸਾਜ਼ਿਸ਼ ਨੂੰ ਨਾਕਾਮਯਾਬ ਕਰਾਂਗੇ।
ਆਮ ਆਦਮੀ ਪਾਰਟੀ ਨੇ ਜਿਹੜਾ ਪਿਛਲੇ ਦਿਨਾਂ 'ਚ ਬਿਆਨ ਦਿੱਤਾ ਹੈ ਉਹ ਇੱਕ ਭੜਕਾਊ ਬਿਆਨ ਔਰ ਅੱਗ ਲਾਉਣ ਵਾਲਾ ਬਿਆਨ ਹੈਗਾ ਪੰਜਾਬ ਦੇ ਵਿੱਚ। ਉਹਨਾਂ ਨੇ ਗੱਲ ਕਹੀ ਕਿ 2027 ਦੇ ਚੁਣਾਵ ਆਮ ਆਦਮੀ ਪਾਰਟੀ ਸਾਮ ਦਾਮ ਦੰਡ ਭੇਦ ਦੇ ਨਾਲ ਅਤੇ ਲੜਾਈ ਝਗੜਾ ਕਰਕੇ ਵੀ ਅਸੀਂ 2027 ਜਿੱਤਾਂਗੇ। ਇਹ ਦਰਸਾਉਂਦਾ ਹੈ ਉਸ ਮਾਨਸਿਕਤਾ ਨੂੰ ਕਿ ਵੀ ਅਸੀਂ ਦਿੱਲੀ ਹਾਰ ਗਏ ਹਾਂ ਔਰ ਪਹਿਲਾ ਦਾਅ ਜਿਹੜਾ ਇੱਕ ਜੁਆਰੀ ਹਾਰ ਗਿਆ ਤੇ ਦੂਜਾ ਜਿਹੜਾ ਹਾਰਿਆ ਹੋਇਆ ਪਤਾ ਉਹਨੂੰ ਕਿ ਹਾਰ ਜਾਣਾ ਅਗਲਾ ਦਾਅ ਵੀ, ਤਾਂ ਉਹ ਜਿੱਤਣਾ ਚਾਹੁੰਦਾ ਹਰ ਇੱਕ ਤਰ੍ਹਾਂ ਰੋਂਡ ਪਿੱਟ ਕੇ। ਤੇ ਇਸ ਲਈ ਉਹਨਾਂ ਨੇ ਇਹ ਕਿਹਾ ਕਿ ਪੰਜਾਬ ਦਾ ਜਿਹੜਾ ਚੁਣਾਵ ਹੈਗਾ ਉਹ ਅਸੀਂ 27 ਦਾ ਹਰ ਹਾਲਤ ਜਿੱਤਣਾ ਹੈ। ਔਰ ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਉਹੀ ਪਾਰਟੀ ਹੈ ਜਿਹੜੀ ਅੰਨਾ ਹਜ਼ਾਰੇ ਅੰਦੋਲਨ ਚੋਂ ਨਿਖਰ ਕੇ ਆਈ ਸੀਗੀ ਤੇ ਅੱਜ ਅਸਲੀ ਮਾਨਸਿਕਤਾ ਜਿਹੜੀ ਹੈਗੀ ਹੈ ਮਨੀਸ਼ ਸਿਸੋਦੀਆ ਤੋਂ ਬਾਹਰ ਆ ਗਈ ਹੈ ਕਿ ਇਹਨਾਂ ਲਈ ਸੱਤਾ ਪਾਣਾ ਹੀ ਸਭ ਕੁਝ ਹੈਗਾ, ਹੋਰ ਕੁਝ ਵੀ ਨਹੀਂ ਹੈ, ਨਾ ਕਿ ਭਲਾਈ ਕਰਨਾ ਪ੍ਰਦੇਸ਼ ਦੀ ਹੈਗਾ। ਫਿਰ ਇਹ ਹੈਗਾ ਕਿ ਵੀ ਇਹ ਜਿਹੜਾ ਬਿਆਨ ਦਿੱਤਾ ਹੈਗਾ, ਇਹਦੇ 'ਚ ਮਤਲਬ ਇਹ ਹੈਗਾ ਕਿ ਤੁਸੀਂ ਲੜਾਈ ਝਗੜਾ ਕਰਕੇ ਕੀ ਚਾਹੁੰਦੇ ਹੋ, ਕਿ ਵੀ ਅਸੀਂ ਅੱਗ ਲਗਾਉਣੀ ਚਾਹੁੰਦੇ ਇਸ ਪੰਜਾਬ ਦੇ ਵਿੱਚ। ਤੋ ਇਹ ਪੰਜਾਬ ਜਿਹੜਾ ਹੈਗਾ, ਪੰਜਾਬੀ ਇਸ ਗੱਲ ਨੂੰ ਸਰਾਸਰ ਨਕਾਰਦੇ ਆ ਔਰ ਪੰਜਾਬ ਦਾ ਜਿਹੜਾ ਆਪਸੀ ਭਾਈਚਾਰਾ ਹੈਗਾ, ਜਿਹੜੀ ਮਹਿੰਗੀ ਖਰੀਦੀ ਹੋਈ ਸ਼ਾਂਤੀ ਹੈਗੀ ਹੈ, ਕਿਸੇ ਵੀ ਸੂਰਤ ਦੇ ਵਿੱਚ ਭੰਗ ਨਹੀਂ ਹੋਣ ਦਿੱਤੀ ਜਾਊਗੀ। ਔਰ ਜਿਹੜਾ ਹੈਗਾ ਮੈਂ ਤਾਂ ਕਹਾਂਗਾ ਕਿ ਵੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਕਿ ਭਾਈ ਸਾਹਿਬ, ਤੁਸੀਂ ਪੰਜਾਬ ਦਾ ਖਹਿੜਾ ਛੱਡੋ, ਤੁਸੀਂ ਸਾਰੇ ਜਾ ਕੇ ਦਿੱਲੀ ਜਾਓ ਜਿੱਥੋਂ ਤੁਸੀਂ ਨਕਾਰੇ ਹੋਏ ਹੋ, ਇੱਥੇ ਨਾ ਆਓ। ਔਰ ਇਸ ਗੱਲ ਦਾ ਕਿ ਵੀ ਜਿਸ ਢੰਗ ਨਾਲ ਉਹਨਾਂ ਨੇ ਬਿਆਨ ਦਿੱਤਾ, ਅੱਜ ਜਿਹੜੀ ਮਾਨਸਿਕਤਾ ਹੈਗੀ ਆਮ ਆਦਮੀ ਪਾਰਟੀ ਦੀ, ਉਹ ਅੱਜ ਬਾਹਰ ਆ ਗਈ ਹੈ ਕਿ ਕਿਹਨਾਂ ਮਾਨਸਿਕਤਾ ਦੇ ਨਾਲ ਇਹ ਪਾਰਟੀ ਵਿਦਆਊਟ ਆਈਡੀਓਲੋਜੀ ਹੈ ਔਰ ਇਹਨਾਂ ਲਈ ਸਿਰਫ ਸੱਤਾ ਪ੍ਰਾਪਤੀ ਹੀ ਸਭ ਕੁਝ ਹੈ, ਹੋਰ ਕੁਝ ਵੀ ਨਹੀਂ।
ਜਲੰਧਰ ਦੇ ਹਲਕਾ ਨੂਰਮਹਿਲ 'ਚ ਸ਼੍ਰੋਮਣੀ Akali Dal ਨੂੰ ਕਰਾਰਾ ਝਟਕਾ ਲੱਗਾ। ਵਿਧਾਨ ਸਭਾ ਹਲਕਾ ਨਕੋਦਰ ਤੋਂ ਵਿਧਾਇਕਾ ਇੰਦਰਜੀਤ ਕੌਰ ਮਾਨ ਦੀ ਅਗਵਾਈ 'ਚ Akali Dal ਨਾਲ ਸੰਬੰਧਿਤ ਕਈ ਕੌਂਸਲਰ, ਪੰਚ, ਸਰਪੰਚ ਤੇ ਸਮਾਜ ਸੇਵੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ। ਕੈਬਨਿਟ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ Aman Arora ਨੇ ਇਹਨਾਂ ਸਾਰਿਆਂ ਦਾ ਸਵਾਗਤ ਕੀਤਾ। ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ Aman Arora ਨੇ ਕਿਹਾ ਕਿ ਆਮ ਆਦਮੀ ਪਾਰਟੀ ਦਾ ਕਾਫਲਾ ਲਗਾਤਾਰ ਅੱਗੇ ਵਧ ਰਿਹਾ ਹੈ। ਇਹਨਾਂ ਆਗੂਆਂ ਦੇ ਸ਼ਾਮਲ ਹੋਣ ਨਾਲ ਪਾਰਟੀ ਨੂੰ ਦੁਆਬਾ ਖੇਤਰ 'ਚ ਹੋਰ ਵੀ ਮਜ਼ਬੂਤੀ ਮਿਲੇਗੀ।
ਮੈਂ ਜਿਵੇਂ ਸਾਡੇ ਕੁਲੀਗ ਮੈਡਮ ਇੰਦਰਜੀਤ ਕੌਰ ਮਾਨ ਜੀ ਨੇ ਦੱਸਿਆ, ਸਾਰੇ ਹੀ ਉਹ ਸਾਥੀ ਜਿਹੜੇ ਕਿ ਆਪੋ ਆਪਣੇ ਫੀਲਡ ਦੇ ਵਿੱਚ, ਚਾਹੇ ਕੋਈ ਸਮਾਜ ਸੇਵਾ ਦੇ ਵਿੱਚ ਔਰ ਚਾਹੇ ਕੋਈ ਪੋਲੀਟੀਕਲੀ ਜਿਨ੍ਹਾਂ ਦਾ ਅਸਰ ਰਸੂਖ ਹੈ ਔਰ ਰਿਹਾ, ਪਿੰਡਾਂ ਦੇ ਵਿੱਚੋਂ ਕੋਈ ਮੈਂਬਰ ਪੰਚਾਇਤ ਸਾਹਿਬਾਨ ਵੀ ਨੇ, ਸਮਾਜ ਸੇਵੀ ਵੀ ਨੇ, ਕੌਂਸਲਰ ਵੀ ਨੇ। ਸੋ ਮੈਂ ਉਹਨਾਂ ਸਾਰਿਆਂ ਦਾ ਹੀ ਮੈਡਮ ਇੰਦਰਜੀਤ ਕੌਰ ਦੀ ਅਗਵਾਈ ਦੇ ਵਿੱਚ ਇਹਨਾਂ ਨੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਔਰ ਇਹਨਾਂ ਦੇ ਕੰਮਾਂ ਨੂੰ ਦੇਖ ਕੇ ਅੱਜ ਸ਼ਮੂਲੀਅਤ ਕੀਤੀ ਹੈ। ਸੋ ਉਹਨਾਂ ਸਾਰਿਆਂ ਦਾ welcome ਕਰਦਾ ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਮਜ਼ਬੂਤੀ ਹੈ ਜਿਹੜੀ ਉਹ ਹਲਕੇ ਦੇ ਵਿੱਚ ਔਰ ਵੀ ਔਰ ਪਾਰਟੀ ਨੂੰ ਵੀ ਮਿਲੇਗੀ। ਸੋ ਇਹਨਾਂ ਸਾਰੇ ਸਾਥੀਆਂ ਦਾ ਉਚੇਚੇ ਤੌਰ ਤੇ welcome, ਜੀ ਆਇਆਂ ਨੂੰ ਔਰ ਮੈਡਮ ਇੰਦਰਜੀਤ ਕੌਰ ਜੀ ਨੂੰ ਮੁਬਾਰਕਾਂ, ਵਧਾਈਆਂ ਕਿ ਉਹ ਇਹਨਾਂ ਸਾਥੀਆਂ ਦੀ ਸ਼ਮੂਲੀਅਤ ਨਾਲ ਹੋਰ ਮਜ਼ਬੂਤ ਔਰ ਤਗੜੇ ਹੋਏ ਨੇ। ਹਲਕੇ ਦੇ ਵਿੱਚ ਪੂਰੀ ਸ਼ਿੱਦਤ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮਜ਼ਬੂਤੀ ਦੇ ਨਾਲ ਕੰਮ ਕਰਨਗੇ, ਇਹੀ ਮੇਰੀਆਂ ਸ਼ੁਭਕਾਮਨਾਵਾਂ ਨੇ। ਸਾਰੇ ਸਾਥੀਆਂ ਨੂੰ welcome ਔਰ ਇਸ ਤੋਂ ਬਾਅਦ ਹੁਣ ਸਾਰਿਆਂ ਨੂੰ ਪਾਰਟੀ 'ਚ ਸ਼ਮੂਲੀਅਤ ਦੀ ਰਸਮ ਹੈ ਜਿਹੜੀ ਉਹ ਕਰਦੇ ਹਾਂ।
ਪੰਜਾਬ ਦੇ ਨਵੇਂ ਬਿਜਲੀ ਮੰਤਰੀ ਅਰੋੜਾ ਨੇ ਅੱਜ ਅੰਮ੍ਰਿਤਸਰ ਵਿਖੇ ਪ੍ਰੈਸ ਕਾਨਫਰੰਸ ਕੀਤੀ। ਸੰਜੀਵ ਅਰੋੜਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮਾਨ ਸਰਕਾਰ ਵਪਾਰੀਆਂ ਨੂੰ ਕਈ ਤਰ੍ਹਾਂ ਦੀਆਂ ਸਹੂਲਤਾਂ ਦੇ ਰਹੀ ਹੈ। ਸਰਕਾਰ ਨੇ ਵਪਾਰੀਆਂ ਦੇ 85% ਮਸਲੇ ਹੱਲ ਕਰ ਦਿੱਤੇ ਨੇ ਤੇ ਬਾਕੀਆਂ ਨੂੰ ਸੁਲਝਾਉਣ ਲਈ ਵੀ ਕੰਮ ਜਾਰੀ ਹੈ। ਸਰਕਾਰ ਨੇ ਵਪਾਰੀਆਂ ਦਾ ਵਨ ਟਾਈਮ ਸੈਟਲਮੈਂਟ ਦਾ 42 ਸਾਲ ਪੁਰਾਣਾ ਮਸਲਾ ਹੱਲ ਕੀਤਾ ਹੈ। ਇਹਨਾਂ ਸਹੂਲਤਾਂ ਨੂੰ ਦੇਖਦੇ ਹੋਏ ਪੰਜਾਬ 'ਚ ਨਵੀਂ ਇਨਵੈਸਟਮੈਂਟ ਆ ਰਹੀ ਹੈ। ਸੰਜੀਵ ਅਰੋੜਾ ਨੇ ਕਿਹਾ ਕਿ ਹੁਣ ਤੱਕ 1,14,000 ਕਰੋੜ ਦੀ ਇਨਵੈਸਟਮੈਂਟ ਪੰਜਾਬ ਆ ਚੁੱਕੀ ਹੈ, ਜਿਸ ਨਾਲ ਕਰੋੜਾਂ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ ਹੈ।
ਮੈਂ ਪਹਿਲਾਂ ਤੁਹਾਨੂੰ ਦੱਸਦਾ ਕਿ ਜਦੋਂ ਦੀ ਸਾਡੀ ਸਰਕਾਰ ਆਈ ਹੈ, ਅੱਜ ਤੱਕ 1,14,000 ਕਰੋੜ ਰੁਪਏ ਦੀ ਇਨਵੈਸਟਮੈਂਟ ਆ ਚੁੱਕੀ ਹੈ। 4.5 ਲੱਖ ਨੌਜਵਾਨਾਂ ਨੂੰ ਰੋਜ਼ਗਾਰ ਇਸ ਇਨਵੈਸਟਮੈਂਟ ਕਰਕੇ ਮਿਲ ਚੁੱਕਾ ਹੈ ਜਾਂ ਮਿਲਣ ਦੇ ਕੰਢੇ 'ਚ ਹੈ, ਕਿਉਂਕਿ ਕੁਝ ਫੈਕਟਰੀਆਂ ਕੰਪਲੀਸ਼ਨ ਤੇ ਹੈ, ਕੁਝ ਕੰਪਲੀਟ ਹੋ ਚੁੱਕੀਆਂ। ਅਸੀਂ ਜਿਹੜੇ ਲੋਕਾਂ ਦੇ ਮੁੱਦੇ ਸੀ, ਲੋਕਾਂ ਦਾ ਮਤਲਬ ਇੰਡਸਟਰੀ ਦੇ ਜਿਹੜੇ ਬਿਜ਼ਨੈਸਸ ਦੇ ਮੁੱਦੇ ਸੀ, ਉਹਨੂੰ G2B ਕਹਿੰਦੇ ਆ ਵੀ ਗਵਰਨਮੈਂਟ ਟੂ ਬਿਜ਼ਨਸ, ਜਿੰਨੀਆਂ ਸਰਵਿਸਿਜ਼ ਉਹਨਾਂ ਨੂੰ ਮਿਲਣੀਆਂ ਸੀ, ਉਹਦੀ ਜਿਹੜੀ 85% ਮਸਲੇ ਅਸੀਂ ਹੱਲ ਕਰ ਚੁੱਕੇ ਹਾਂ। ਹੁਣ ਸਿਰਫ 15% ਮਸਲੇ ਆ, ਉਹ ਵੀ ਅਸੀਂ ਹੱਲ ਕਰੀ ਜਾਂਦੇ ਆ। ਰੋਜ਼ ਨਵੇਂ ਆ ਜਾਂਦੇ, ਪੁਰਾਣੇ ਹੱਲ ਹੋ ਜਾਂਦੇ, ਪਰ ਅਸੀਂ 85% ਮੇਨਟੇਨ ਕਰਦੇ ਹਾਂ। ਜਿਹੜੀ ਪਿੱਛੇ ਅਸੀਂ ਇੱਕ ਇੰਡਸਟਰੀ ਲਈ OTS ਲੈ ਕੇ ਆਏ ਆ, ਵਨ ਟਾਈਮ ਸੈਟਲਮੈਂਟ, ਇਹ ਇੰਡਸਟਰੀ ਦਾ 42 ਸਾਲ ਪੁਰਾਣਾ ਮੁੱਦਾ ਸੀ। 42 ਸਾਲ ਪੁਰਾਣਾ ਮੁੱਦਾ। ਇੰਡਸਟਰੀ ਵਾਲੇ ਜਿਹੜੇ PSIC ਦੇ ਪਲਾਟ ਸੀਗੇ, ਉਹ ਕਹਿੰਦੇ ਰਹਿੰਦੇ ਸੀਗੇ ਜੀ ਸਾਡਾ ਫੈਸਲਾ ਕਰਾ ਦਿਓ, ਅਸੀਂ ਜਦੋਂ ਬੈਂਕ 'ਚ ਜਾਂਦੇ ਹਾਂ ਸਾਨੂੰ ਪ੍ਰੋਬਲਮ ਆਂਦੀ, ਬੈਂਕਾਂ ਤੋਂ ਲੋਨ ਨਹੀਂ ਮਿਲਦੇ। ਉਹ ਪਿੱਛੇ ਸਾਡੀ ਸਰਕਾਰ ਨੇ ਇਹ ਬੜਾ ਵੱਡਾ ਉਪਰਾਲਾ ਕੀਤਾ ਔਰ ਇਹ OTS scheme ਲੈ ਕੇ ਆਏ ਆ। ਮੈਂ ਤੁਹਾਨੂੰ ਇਸ ਸਕੀਮ ਦਾ ਥੋੜਾ ਜਿਹਾ ਦੱਸਦਾ। ਇਹ ਜਿਹੜੇ ਪਲਾਟ ਹੋਲਡਰ ਸੀਗੇ, ਉਹਨਾਂ ਨੂੰ ਤਾਂ ਫਾਇਦਾ ਹੋਇਆ ਹੀ ਹੋਇਆ, ਜਿਨ੍ਹਾਂ ਨੇ ਸੋਚਿਆ ਹੋਇਆ ਸੀ ਕਿ ਅਸੀਂ ਇਨਵੈਸਟਮੈਂਟ ਲੈ ਕੇ ਆਣੀ ਹੈ ਪੰਜਾਬ ਵਿੱਚ, ਉਹ ਵੀ ਹੁਣ ਇਨਵੈਸਟਮੈਂਟ ਨਵੀਂ ਲੈ ਕੇ ਆ ਰਹੇ ਆ, ਉਹ ਸਿਰਫ ਐਸ ਕਰਕੇ ਲੈ ਕੇ ਆ ਰਹੇ ਆ ਕਿ ਉਹ ਦੇਖ ਰਹੇ ਆ ਕਿ ਜਿਹੜੀ ਸਾਡੀ ਸਰਕਾਰ ਹੈ, ਇਹ ਸਨਅਤਕਾਰਾਂ ਨੂੰ ਬਹੁਤ ਜ਼ਿਆਦਾ ਸਹੂਲਤਾਂ ਦਿੰਦੇ ਆ ਔਰ ਇਹ ਸਨਅਤਕਾਰਾਂ ਦੇ ਹੱਕ ਦੀ ਸਰਕਾਰ ਹੈਗੀ।
ਜਲੰਧਰ 'ਚ ਮੰਗਲਵਾਰ ਸਵੇਰੇ ਕਪੂਰਥਲਾ ਰੋਡ ਦੇ ਪਿੰਡ ਮੰਡ ਨੇੜੇ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਤਿੰਨ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਚਸ਼ਮਦੀਦਾਂ ਅਨੁਸਾਰ ਇੱਕ ਤੇਜ਼ ਰਫ਼ਤਾਰ ਪੀਆਰਟੀਸੀ ਬੱਸ ਗਲਤ ਦਿਸ਼ਾ ਤੋਂ ਆ ਰਹੀ ਸੀ ਤੇ ਅਚਾਨਕ ਸਾਹਮਣੇ ਤੋਂ ਆ ਰਹੇ ਇੱਕ ਛੋਟੇ ਮਿੰਨੀ ਟਰੱਕ ਨਾਲ ਟਕਰਾ ਗਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਮਿੰਨੀ ਟਰੱਕ ਦੇ ਪਰਖੱਚੇ ਉੱਡ ਗਏ ਤੇ ਇਸ ਵਿੱਚ ਸਵਾਰ ਤਿੰਨ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕਾਂ ਦੀ ਪਛਾਣ ਕਪੂਰਥਲਾ ਸਬਜ਼ੀ ਮੰਡੀ ਨਾਲ ਸੰਬੰਧਿਤ ਵਪਾਰੀਆਂ ਵਜੋਂ ਹੋਈ ਹੈ। ਹਾਦਸੇ ਦੇ ਕੁਝ ਹੀ ਘੰਟਿਆਂ ਬਾਅਦ ਪੁਲਿਸ ਨੇ ਬੱਸ ਚਾਲਕ ਨੂੰ ਹਿਰਾਸਤ 'ਚ ਲੈ ਲਿਆ ਤੇ ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸੂਰਜ ਆ ਜੀ, ਜਿਹੜਾ ਡਰਾਈਵਰ ਆ ਉਹਦਾ ਮੈਂ ਦੋਸਤ ਆ। ਸਵੇਰੇ ਤਕਰੀਬਨ 3 ਵਜੇ ਦੇ ਲਾਗੇ ਛਾਗੇ ਇਹ ਸਬਜ਼ੀ, ਨਵੀਂ ਸਬਜ਼ੀ ਮੰਡੀ ਕਪੂਰਥਲਾ ਤੋਂ ਸਬਜ਼ੀ ਲੈਣ ਡੇਲੀ ਜਲੰਧਰ ਜਾਂਦੇ ਆ ਤੇ ਡਰਾਈਵਰ ਸੀਗਾ, ਨਾਲ ਦੋ ਸਬਜ਼ੀ ਵਾਲੇ ਦੁਕਾਨਦਾਰ ਸੀਗੇ ਜੋ ਕਿ ਡੇਲੀ ਜਲੰਧਰ ਜਾਂਦੇ ਆ।
ਠੀਕ ਹੈ।
ਤਕਰੀਬਨ 3 ਕੁ ਵਜੇ ਦਾ ਇਹ ਮਾਮਲਾ ਸਾਰਾ। ਪੀਆਰਟੀਸੀ ਬੱਸ ਜਿਹੜਾ ਕਿ ਦਿੱਲੀੋਂ ਆਂਦਾ, ਬੱਸ ਕਹਿੰਦੇ ਬਿਲਕੁਲ ਖਾਲੀ ਸੀਗਾ। ਡਰਾਈਵਰ ਨੂੰ ਕਹਿੰਦੇ ਝੋਕ ਲੱਗਾ, ਤੂੰ ਡਿਵਾਈਡਰ ਟੱਪ ਕੇ ਰੋਂਗ ਸਾਈਡ ਆ ਗਿਆ ਤੇ ਇਹਦੇ ਵਿੱਚ ਕਾਫੀ ਮਤਲਬ ਤਿੰਨੇ ਬੰਦੇ ਦਾ ਮੌਕੇ ਤੇ ਮੌਤ ਹੋ ਗਿਆ।
ਰੋਡ ਕ੍ਰੋਸ ਕਿੰਨੀ ਕੀਤੀ ਆ ਉਹਨੇ, ਦੂਜੀ ਰੋਡ ਤੇ ਆ ਗਿਆ।
ਇਹਦੇ ਵਿੱਚ ਇੱਕ ਕਹਿੰਦੇ ਬੰਦਾ ਜਿੰਦਾ ਸੀਗਾ ਜੋ ਕਿ 5 5:30 ਤੜਫਦਾ ਰਿਹਾ। ਨਾ ਮੌਕੇ ਤੇ ਐਂਬੂਲੈਂਸ ਆਇਆ, ਨਾ ਕੋਈ ਪ੍ਰਸ਼ਾਸਨ ਆਇਆ ਤੇ ਨਾ ਹੀ ਕੋਈ ਸੁਣਵਾਈ ਹੋਈ ਉਦੋਂ ਤੱਕ, ਜੋ ਕਿ ਉਹ ਵੀ 5:30 ਵਜੇ ਕਹਿੰਦੇ ਖਤਮ ਹੋ ਗਿਆ 3 ਵਜੇ ਤੋਂ ਲੈ ਕੇ। ਤੇ ਮੈਨੂੰ 6 ਵਜੇ ਫੋਨ ਆਇਆ ਕਿ ਇੱਦਾਂ ਦਾ ਗੱਲ ਆ। ਮੈਂ ਵੀ ਆਇਆ ਤੇ ਸਾਰਾ ਮਾਮਲਾ ਦੇਖਿਆ ਇੱਦਾਂ। ਹਜੇ ਤੱਕ ਨਾ ਹੀ 6 ਵਜੇ ਤਕਰੀਬਨ ਜਾ ਕੇ ਪ੍ਰਸ਼ਾਸਨ ਆਏ ਸਾਡੇ ਦੇਖਣ ਨੂੰ ਤੇ ਕੋਈ ਸੁਣਵਾਈ ਨਹੀਂ ਹੋਇਆ, ਨਾ ਕੋਈ ਐਂਬੂਲੈਂਸ, ਨਾ ਕੋਈ ਪ੍ਰੈਸ ਮੀਡੀਆ, ਕੋਈ ਨਹੀਂ ਇੱਥੇ ਪਹੁੰਚਿਆ ਇੱਦਾਂ।
ਤਿੰਨੇ ਬੰਦੇ ਵਿਆਹੇ ਸੀਗੇ?
ਹਾਂਜੀ, ਜਿਹੜਾ ਡਰਾਈਵਰ ਸੀਗਾ ਉਹਦੇ ਨਿੱਕੇ ਛੋਟੇ ਛੋਟੇ ਚਾਰ ਬੱਚੇ ਆ। ਤਕਰੀਬਨ ਉਹਦੀ ਉਮਰ 28 ਤੋਂ 27, 29 ਸਾਲ ਹੋਣਾ ਆ।
ਤੇ ਬਾਕੀ ਦੋਵਾਂ ਦੀ ਉਮਰ ਕਿੰਨੀ?
ਇੱਕ ਦਾ ਉਮਰ ਤਕਰੀਬਨ 40 45 ਸਾਲ ਆ ਤੇ ਇੱਕ ਦਾ 40 ਕੁ ਸਾਲ ਦਾ ਉਮਰ ਲਾਗੇ ਛਾਗੇ।
ਤਿੰਨਾਂ ਦੀ ਡੈਥ ਹੋ ਗਈ ਹੁਣ।
ਤਿੰਨੇ ਡੈਥ ਹੋ ਗਈ ਆ। ਤਿੰਨੇ ਦੇ ਬਾਲ ਬੱਚੇ, ਦੋ ਤਿੰਨ ਬਾਲ ਬੱਚੇ ਆ। ਸਾਰੇ ਬੱਚੇ ਛੋਟੇ ਛੋਟੇ ਆ ਤਿੰਨਾਂ ਸਾਰਿਆਂ ਦੇ। ਕੋਈ ਇਹ ਨਹੀਂ ਹੈਗਾ ਕੋਈ ਕਾਰਵਾਈ ਕਰ ਕੰਮ ਕਰਦਾ ਨਹੀਂ। ਸਾਰੇ ਬੱਚੇ ਛੋਟੇ ਆ, ਪੜ੍ਹਦੇ ਸੀਗੇ ਇੱਥੇ, ਕੰਮ ਕਰਦੇ ਸੀਗੇ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਇੰਟਰਪੋਲ ਨੇ ਮਜੀਠੀਆ ਦੇ ਕਰੀਬੀ ਸਾਥੀ ਸਤਪ੍ਰੀਤ ਸੱਤਾ ਖਿਲਾਫ ਬਲਿਊ ਕਾਰਨਰ ਨੋਟਿਸ ਕੀਤਾ ਜਾਰੀ। ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ, ਸਾਡੇ ਕੈਨੇਡਾ ਨਾਲ ਦੋਸਤਾਨਾ ਸਬੰਧ, ਅਸੀਂ ਕੈਨੇਡਾ ਤੋਂ ਸੱਤਾ ਦੀ ਹਵਾਲਗੀ ਦੀ ਕਰਾਂਗੇ ਮੰਗ। ਅਸ਼ਵਨੀ ਸ਼ਰਮਾ ਦੇ ਬਿਆਨ ਦਾ Aman Arora ਨੇ ਦਿੱਤਾ ਜਵਾਬ। Aman Arora ਨੇ ਕਿਹਾ ਕਿ ਕਿਸ ਨੂੰ ਕਿੰਨਾ ਮੁਆਵਜ਼ਾ ਦੇਣਾ ਏ ਜਾਂ ਨਹੀਂ ਦੇਣਾ, ਇਹ ਮੁੱਖ ਮੰਤਰੀ ਦੇ ਅਧਿਕਾਰ ਖੇਤਰ 'ਚ, ਭਾਜਪਾ ਆਪਣੇ ਵਾਅਦਿਆਂ ਵੱਲ ਦੇਵੇ ਧਿਆਨ। ਮੁੱਖ ਮੰਤਰੀ Bhagwant Mann ਫਸੇ ਨਵੇਂ ਵਿਵਾਦ 'ਚ। ਭਾਜਪਾ ਨੇ ਸੀਐਮ ਤੇ ਗੁਰਬਾਣੀ ਦੀਆਂ ਤੁਕਾਂ ਨਾਲ ਛੇੜਛਾੜ ਦੇ ਲਗਾਏ ਆਰੋਪ। ਬਿਕਰਮਜੀਤ ਸਿੰਘ ਚੀਮਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੀਤੀ ਮਾਨ ਖਿਲਾਫ ਕਾਰਵਾਈ ਦੀ ਮੰਗ। ਚਮਕੌਰ ਸਾਹਿਬ ਦੇ ਨਵੇਂ ਸਬ ਡਿਵੀਜ਼ਨ ਹਸਪਤਾਲ ਦੇ ਉਦਘਾਟਨ ਤੇ ਵਿਵਾਦ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕਿਹਾ, ਇਹ ਹਸਪਤਾਲ ਕਾਂਗਰਸ ਨੇ ਬਣਵਾਇਆ, ਸੀਐਮ ਮਾਨ ਸਿਰਫ ਤਸਵੀਰਾਂ ਖਿਚਵਾਉਣ ਲਈ ਗਏ ਹਸਪਤਾਲ।
ਮਨੋਰੰਜਨ ਕਾਲੀਆ ਨੇ ਸਿਸੋਦੀਆ ਦੇ ਸਾਮ-ਦਾਮ ਦੰਡ ਭੇਦ ਵਾਲੇ ਬਿਆਨ ਦੀ ਕੀਤੀ ਨਿਖੇਧੀ। ਕਾਲੀਆ ਨੇ ਕਿਹਾ ਕਿ ਇਸ ਬਿਆਨ ਨਾਲ ਅੰਨਾ ਹਜ਼ਾਰੇ ਦੇ ਅੰਦੋਲਨ ਤੋਂ ਬਾਹਰ ਨਿਕਲੀ ਪਾਰਟੀ ਦੀ ਅਸਲੀਅਤ ਆਈ ਸਾਹਮਣੇ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV punjab.